ਇਹ ਦਮਨ ਦੱਸਿਆ ਹੀ ਉਹ ਗੱਲ ਸੁਣਾਣਾ ਮੈਂ ਕਿਸੇ ਹੋਰ ਨੂੰ ਆਪਣਾ ਸਮਝੀ ਬੈਠਾ ਆਪਣੇ ਨੂੰ ਦੂਜਾ ਸਮਝੀ ਬੈਠਾ ਪਰ ਵੀਰੇ ਗਲਤ ਹੈ ਤੁਹਾਡੀ ਲੜਾਈ ਕੁਝ ਹੋਰ ਹੁੰਦੀ ਹੈ ਤੁਸੀਂ ਮੈਨੂੰ ਵਿੱਚ ਐਵੇਂ ਖਿੱਚ ਲੈਨੇ ਹੋ ਮੈਨੂੰ ਸਮਝ ਹੀ ਨਹੀਂ ਆਉਂਦੀ ਮੇਰਾ ਕੀ ਮੈਂ ਅੱਜ ਤੱਕ ਮੇਰੀ ਗੱਲ ਸੁਣ ਵੀਰੇ ਇੱਕ ਮਿੰਟ ਇੱਕ ਮਿੰਟ ਹਾਨੀ ਵੀਰੇ ਜਿੰਨੀ ਵਾਰ ਵੀ ਤੁਹਾਡਾ ਕਦੇ ਮੇਰੇ ਨਾਲ ਗੱਲ ਹੋਈ ਹੈ ਬਿਨਾ ਭਰਾ ਤੋਂ ਜਾਂ ਤੁਹਾਡੀ ਰਿਸਪੈਕਟ ਕੀਤੇ ਬਿਨਾ ਗੱਲ ਕੀਤੀ ਅੱਜ ਤੱਕ ਤੁਹਾਡੇ ਨਾਲ ਔਰ ਤੁਸੀਂ ਉਸ ਵੀਡੀਓ ਦੇ ਵਿੱਚ ਛੱਡਿਆ ਹੀ ਕੁਝ ਨਹੀਂ ਹੈਗਾ ਦੱਸੋ ਮੇਰੀ ਥਾਂ ਤੇ ਕੋਈ ਹੋਰ ਹੁੰਦੀ ਨਾ ਕੁਝ ਖਾ ਕੇ ਅਗਲੀ ਮਰ ਜਾਂਦੀ ਜਿੰਨਾ ਜ਼ਿਆਦਾ ਤੁਸੀਂ ਮੈਨੂੰ ਡੀਫੇਮ ਕੀਤਾ ਪਾਣ ਲੱਗਿਆ ਇਹ ਕਹਿਣਾ ਵੀ ਜੇ ਮੈਂ ਬੋਲਿਆ ਤਾਂ ਮੈਂ ਮਾਫੀ ਮੰਗਦਾ ਇੰਗਾ ਹੀ ਮੇਰੇ ਘਰ ਤਾਂ ਨਹੀਂ ਬੋਲ ਲੂਗਾ ਜ ਤੁਮਾਰਾ ਸੀ ਨਹੀਂ ਪਾਵਾਂਗੇ ਬਾਕੀ ਤੁਹਾਡੇ ਵਾਲੀ ਗੱਲ ਰਹੀ ਤੁਹਾਡੇ ਕੋਲ ਮੇਰਾ ਨੰਬਰ ਹੈਗਾ ਜੇ ਤੁਹਾਨੂੰ ਨਾ ਆਇਆ ਦੇ ਭੈਣਾਂ ਨੂੰ ਜਿੱਥੇ ਗਏਂੀ ਮੈਂ ਵੀਰੇ ਮੇਰੀ ਗੱਲ ਸੁਣੋ ਤੁਹਾਡੀ ਲੜਾਈ ਪ੍ਰਿੰਕਲ ਨਾਲ ਹੁੰਦੀ ਹੈ ਨਾ ਤੁਸੀਂ ਲੜੋ ਮੈਂ ਨਹੀਂ ਕਹਿੰਦੀ ਨਹੀਂ ਮੈਂ ਇਹਦੇ ਨਾਲ ਵੀ ਨਹੀਂ ਹਾਂ ਹੁਣ ਨਹੀਂ ਨਹੀਂ ਤੁਸੀਂ ਮੈਨੂੰ ਕਿਉਂ ਵਿੱਚ ਖਿੱਚਦੇ ਹੋ ਮੇਰਾ ਕੀ ਕਿਸੇ ਨਾਲ ਹੈ ਮੇਰਾ ਲੈਣ ਦੇਣ ਦੱਸੋ ਕੀ ਤੁਹਾਡੇ ਨਾਲ ਜਾਣ ਕੇ ਜਾਂ ਤਾਂ ਮੈਂ ਤੁਹਾਨੂੰ ਕਿਤੇ ਗਲਤ ਬੋਲੀ ਹੋਵਾਂ ਜਾਂ ਕਿਤੇ ਤੁਹਾਡੇ ਟੱਬਰ ਨੂੰ ਗਲਤ ਬੋਲੀਏ ਤੁਹਾਡੀ ਵਾਈਫ ਆਸੀਂ ਵਧੀਆ ਇੱਜ਼ਤ ਰਿਸਪੈਕਟ ਕੀਤੀ ਉਹਦੀ ਠੀਕ ਹੈ ਨਾ ਉਹਦੇ باوجود ਵੀ ਕਿੰਨੀਆਂ ਗੱਲਾਂ ਮਿਲੋਕ ਮੇਰੇ ਤੇ ਹੱਸਦੇ ਸੀਗੇ ਵੀ ਆ ਕੀ ਬੋਲਦਾ ਪਿਆ ਤੇਰੇ ਬਾਰੇ ਮੇਰੇ ਕੋਲੇ ਵੀ ਬੜੇ ਲੋਕਾਂ ਦੇ ਸਕਰੀਨਸ਼ਾਟ ਆਏ ਪਏ ਐ ਵੀ ਆ ਕੀ ਬੋਲਦਾ ਪਿਆ ਦੇਖੋ ਤੂੰ ਬਣਿਆ ਅੱਜ ਤਬਾਹ ਕਰੇ ਜ਼ਿੰਦਗੀ ਜੇ ਨਹੀਂ ਆਊਗਾ ਨਾ ਮੇਰੇ ਦੇ ਨਾਮ ਤੇ ਹੋਊਗਾ ਨਾ ਆਪਣਾ ਤੇਰੇ ਨਾਮ ਆਏਗਾ ਠੀਕ ਹੈ ਤੂੰ ਜਿੱਦਾਂ ਮੈਂ ਕੋਈ ਬੁਲਾऊंगी ਮੈਂ ਆਜੂਗਾ ਜੋ ਤੈਨੂੰ ਦਿਨ ਨੂੰ ਲੱਗੂਗਾ ਤੂੰ ਕਰ ਜੀ

ਪਰ ਵੀਰੇ ਗਲਤ ਹੈ ਤੁਹਾਡੀ ਲੜਾਈ ਕੁਝ ਹੋਰ ਹੁੰਦੀ ਹੈ ਤੁਸੀਂ ਮੈਨੂੰ ਵਿੱਚ ਐਵੇਂ ਖਿੱਚ ਲੈਨੇ ਹੋ ਮੈਨੂੰ ਸਮਝ ਹੀ ਨਹੀਂ ਆਉਂਦੀ ਮੇਰਾ ਕੀ ਮੈਂ ਅੱਜ ਤੱਕ ਮੇਰੀ ਗੱਲ ਸੁਣ ਵੀਰੇ ਇੱਕ ਮਿੰਟ ਇੱਕ ਮਿੰਟ ਹਣੀ ਵੀਰੇ ਜਿੰਨੀ ਵਾਰ ਵੀ ਤੁਹਾਡਾ ਕਦੇ ਮੇਰੇ ਨਾਲ ਗੱਲ ਹੋਈ ਹੈ ਬਿਨਾ ਭਰਾ ਤੋਂ ਜਾਂ ਤੁਹਾਡੀ ਰਿਸਪੈਕਟ ਕੀਤੇ ਬਿਨਾ ਗੱਲ ਕੀਤੀ ਹੈ ਅੱਜ ਤੱਕ ਤੁਹਾਡੇ ਨਾਲ ਔਰ ਤੁਸੀਂ ਉਸ ਵੀਡੀਓ ਦੇ ਵਿੱਚ ਛੱਡਿਆ ਹੀ ਕੁਝ ਨਹੀਂ ਹੈਗਾ ਦੱਸੋ ਮੇਰੀ ਥਾਂ ਤੇ ਕੋਈ ਹੋਰ ਹੁੰਦੀ ਨਾ ਕੁਝ ਖਾ ਕੇ ਅਗਲੀ ਮਰ ਜਾਂਦੀ ਜਿੰਨਾ ਜ਼ਿਆਦਾ ਤੁਸੀਂ ਮੈਨੂੰ ਡੀਫੇਮ ਕੀਤਾ ਹੈ ਕੋਈ ਗੱਲ ਨਹੀਂ ਦੋਸਤਾਂ ਆਦਿਕ ਮੈਂ ਤਾਂ ਤੋਹ ਸਿਕਾ ਮਾਫੀ ਮੰਗ ਲੂੰਗਾ ਠੀਕ ਹੈ ਜਿਵੇਂ ਤੈਨੂੰ ਠੀਕ ਲੱਗੇ ਤੂੰ ਕਰ ਲੈ ਬਸ ਚਲੋ ਠੀਕ ਹੈ ਜਦ ਤਨ ਚਾਹੀਏ ਹੋ ਤਾਂ ਜਿੱਤੇ ਬਣਾਏਂਗੇ ਉਦੋਂ ਮੈਂ ਹਜੂਮਾਗਾ ਨਹੀਂ ਠੀਕ ਹੈ ਜੇ ਜੋ ਤੈਨੂੰ ਚੰਗਾ ਲੱਗੂਗਾ ਮੰਗ ਉਹ ਕਰ ਲੈ ਬਸ ਜਿੰਨਾ ਤੇਰਾ ਆ ਚੀਜ਼ ਤੈਨੂੰ ਲੱਗੇ ਵੀ ਹਾਂ ਵੀ ਨਹੀਂ ਹੈ ਬਾਕੀ ਮੈਂ ਪਾਣ ਲੱਗਿਆ ਇਹ ਕਹਿਣਾ ਵੀ ਜੇ ਮੈਂ ਬੋਲਿਆ ਤਾਂ ਮੈਂ ਮਾਫੀ ਮੰਗਦਾ ਠੀਕ ਹੈ ਇਹ ਮੇਰੇ ਘਰਦਿਆਂ ਨੇ ਬੋਲ ਲੂਗਾ ਜਿਦੋਂ ਮਾਸੀਂ ਨਹੀਂ ਪਾਵਾਂਗੇ ਬਾਕੀ ਤੁਹਾਡੀ ਅਰੀ ਗੱਲ ਰਹੀ ਤਾਂ ਇਹ ਗੰਗਰਾ ਨੰਬਰ ਹੈਗਾ ਜੇ ਤਾਂ ਮੂੰਹ ਨਾ ਆਇਆ ਤੇ ਭੈਣ ਮੈਨੂੰ ਜਿੱਥੇ ਗਿਆ ਹੀ ਮੈਂ ਵੀਰੇ ਮੇਰੀ ਗੱਲ ਸੁਣੋ ਤੁਹਾਡੀ ਲੜਾਈ ਪ੍ਰਿੰਕਲ ਨਾਲ ਹੁੰਦੀ ਹੈ ਨਾ ਤੁਸੀਂ ਲੜੋ ਮੈਂ ਨਹੀਂ ਕਹਿੰਦੀ ਨਹੀਂ ਫੇ ਮੈਂ ਇਹਦੇ ਨਾਲ ਵੀ ਨਹੀਂ ਹਾਂ ਹਾਂ ਨਹੀਂ ਨਹੀਂ ਤੁਸੀਂ ਮੈਨੂੰ ਕਿਉਂ ਵਿੱਚ ਖਿੱਚਦੇ ਹੋ ਮੇਰਾ ਕੀ ਕਿਸੇ ਨਾਲ ਲੈ ਮੇਰਾ ਲੈਣ ਦੇ ਦੱਸੋ ਕੀ ਤੁਹਾਡੇ ਨਾਲ ਜਾਣ ਕੇ ਜਾਂ ਤਾਂ ਮੈਂ ਤੁਹਾਨੂੰ ਕਿਤੇ ਗਲਤ ਬੋਲੀ ਹੋਵਾਂ ਜਾਂ ਕਿਤੇ ਤੁਹਾਡੇ ਟੱਬਰ ਨੂੰ ਗਲਤ ਬੋਲੀਏ ਤੁਹਾਡੀ ਵਾਈਫ ਆਸੀਂ ਵਧੀਆ ਇੱਜ਼ਤ ਰਿਸਪੈਕਟ ਕੀਤੀ ਉਹਦੀ ਠੀਕ ਹੈ ਨਾ ਉਦੇ باوجود ਵੀ ਕਿੰਨੀਆਂ ਗੱਲਾਂ ਲੋਕ ਮੇਰੇ ਤੇ ਹੱਸਦੇ ਸੀਗੇ ਵੀ ਆਹ ਕੀ ਬੋਲਦਾ ਪਿਆ ਤੇਰੇ ਬਾਰੇ ਮੈਂ ਤੁਹਾਨੂੰ ਕੀ ਦੱਸਾਂਗਾ ਵੀਰੇ ਮੇਰੇ ਕੋਲੇ ਵੀ ਬੜੇ ਲੋਕਾਂ ਦੇ ਸਕਰੀਨਸ਼ਾਟ ਆਏ ਪਏ ਐ ਵੀ ਆਹ ਕੀ ਬੋਲਦਾ ਪਿਆ ਦੇਖੋ ਤੂੰ ਬਣਿਆ ਅੱਜ ਤੂੰ ਕਦੇ ਜ਼ਿੰਦਗੀ ਜੇ ਨਹੀਂ ਆਊਗਾ ਨਾ ਮੈਂ ਇਹਦੇ ਨਾਲ ਨਹੀਂ ਰਹੂਗਾ ਮੈਂ ਆਪਾਂ ਤੇਰੇ ਨਾਲ ਰਹੇਗਾ ਠੀਕ ਕਰ ਤੂੰ ਜੇ ਤੇ ਮਰਦੀ ਭਾਣੇ ਬੁਲਾਏਂਗੀ ਮੈਂ ਆਜੂਗਾ ਜੋ ਤੈਨੂੰ ਦਿਲ ਨਾਲ ਲੱਗੂਗਾ ਤੂੰ ਕਰ ਜੀ ਚਲੋ ਵੀਰੇ ਵਾਹਿਗੁਰੂ ਦੇਖੂਗਾ ਆਪਣੇ ਆਪ ਆਪਾ ਦਾ ਪਰਮਾਤਮਾ ਤੇ ਛੱਡਦਾ ਹੈ ਬਸ ਨਹੀਂ ਮਾ ਵੀ ਮੰਗ ਰਹਾ ਮੈਂ ਆਪਣੇ ਆਪਣਾ ਠੀਕ ਹੋ ਜਾਊਗਾ ਅੰਮੋ ਕੋਈ ਗੱਲ ਨਹੀਂ ਠੀਕ ਹੈ ਮੈਂ ਵੀ ਮੰਗ ਰਹਾ ਹਾਂ ਤਾਂ ਕਿ